ਵੈਮ ਜੀ ਦਾ ਖਾਲਸਾ ਵੈਮ ਜੀ ਕੀ ਫਤਿਹ ਸਤਿ ਸ੍ਰੀ ਅਕਾਲ ਅਗਲਾ ਟਿਊਟੋਰਿਅਲ ਹੈ ਜੀ ਮੈਂ ਬਿੰਗੁਰ ਦੇਖੇ ਨੀਨਾ ਆਵੇ ਸੋ ਇਸ ਸ਼ਬਦੀ ਕੰਪੋਜੀਸ਼ਨ ਤਿਆਰ ਕੀਤੀ ਹੈ ਭਾਈ ਗੁਰਿੰਦਰ ਸਿੰਘ ਜੀ ਤਾਲ ਕੇਰਵਾ 8 ਮਾਤਰਾ ਸੋ ਇਸ ਵਾਸੇ ਪਹਿਲਾਂ ਗਾਇਨ ਕਰਕੇ ਦੇਖਾਂਗੇ ਫਿਰ ਬਾਅਦ ਵਿੱਚ ਇਹ ਸੋ ਇਸ ਵਾਸੇ ਕਾਮਨ ਸਕੇਲ ਰੱਖ ਰਹੇ ਹਾਂ ਕਿਉਂਕਿ ਇਨ ਜਿਸ ਤਰ੍ਹਾਂ ਦੇ ਪੈਸਾ ਲਗਾਏ ਉੱਥੇ ਦੋਨੋਂ ਮੈਨਿੰਗ ਕਰ ਸਕਦੇ ਹਾਂ ਕਿਉਂਕਿ ਉਹਨਾਂ ਦੀ ਕਾਫੀ ਉੱਚੀ ਸੁਰਾਂ ਹਨ ਸੋ ਆਪ ਚਾਹੋ ਤਾਂ ਉਸੇ ਨੂੰ ਹੀ ਉਸ ਦੀਆਂ ਲੋ ਸੁਰਾਂ ਤੇ ਹੀ ਲੋ ਨੋਟਸ ਤੇ ਆਮਗਾ ਲੋ ਜਿਸ ਤਰ੍ਹਾਂ ਅਸੀਂ ਟ੍ਰੈਨਲ ਕਰਨ ਜਾ ਰਹੇ ਹਾਂ ਕਿਉਂਕਿ ਦਾਸ ਦਾ ਤਬੀਤ ਇਤਨੀ ਠੀਕ ਨਹੀਂ ਹੈ ਕਿ ਹਾਇਰ ਸਕੇਲ ਤੇ ਗਾਇਆ ਜਾ ਸਕੇ ਤੋ ਇਸਮਾਸੀਂ ਲੋਰ ਨੋਟਸ ਦੇ ਹੀ ਲੜੇ ਤੋ ਆਪ ਵੀ ਇਸ ਤੇ ਵੀ ਗਾ ਸਕਦੇ ਹੋ ਤੇ ਜਿਨ੍ਹਾਂ ਦੀ ਆਵਾਜ਼ ਬੁਲੰਦ ਹੈ ਉਹ ਨਰੁਹਾਰ ਨੋਟਸ ਤੇ ਗਾ ਸਕਦੇ ਹਨ ਸੁਰਾ ਆਪ ਨੂੰ ਸਮਝਣ ਦੀ ਹੈ ਬਾਕੀ ਆਪ ਜਿਸ ਤਰ੍ਹਾਂ ਨੂੰ ਅੱਛਾ ਲੱਗਿਆ ਮੈਨੇ ਕਰ ਸਕਦਾ ਹਾਂ ਆਪਕੋ ਕਿਰਪਾ ਕਰ ਸਕਦਾ ਮੈਂ ਬੇਨੁਰ ਦੇਖੇ ਮੀਂਹ ਲਗ ਤਸਵੀਰਾਂ ਸੁਹਣੀਆਂ ਲੱਗੀਆਂ ਮੈਂ ਬੇਨ ਗੁਰ ਠੀਕ ਹੈ ਜੀ ਮੈਂ ਇਸ ਨੂੰ ਦੇਖੇ ਨੂੰ ਕਾਫੀ ਸਰਾਵਗੀਆਂ ਸੁਹਾਵਣਾ ਅਰਸ ਨੂੰ ਦੇਖੂ ਬੇ ਖੇ Thank mm. hey, you. Hey. ਉਹ ਰਿਪੀਟ ਕੀਤਾ ਆ ਹੁਣ ਇਸ ਨੂੰ ਦੇਖ ਲੈ ਤੇਨ ਮਾਰ ਬਚ ਜਾਗਾ ਇੱਕ ਵਾਰ ਇਹ ਫਿਰ ਠੀਕ ਹੈ ਇਹ ਉਸ ਵਲ ਠੀਕ ਹੈ ठीक है अगर प्लीज है एग्जैक्टली तो आप ही कर रहे थोड़ा आईडी ना वैसे थोड़ा आप जरा अच्छा लगेगा चलो हम देख लेना ठीक है जी फिर दोबारा देख लो इतना हो गया इसमें जो है फास्ट हो जाएंगे ठीक है जी उसके बाद

ਫਿਰ ਉਸ ਤੋਂ ਬਾਅਦ ਇਸ ਵੇਲੇ ਸਾਨੂੰ ਉਹ ਦੱਗਿਆ ਰੰਗ ਠੀਕ ਹੈ ਫਿਰ ਫਿਰ ਦੇਖੋ ਕੱਲਿਤ ਨਾਲ ਜਾਨ ਤੇ ਦੁਬਾਰਾ ਫਿਰ ਉਸ ਤੋਂ ਬਾਅਦ ਇਦਾਂ ठीक है फिर दोबारा इसमें इतना तीन बारी जाना फिर उसके बाद लास्ट हो ठीक है तो इसके बाद फिर दोबारा फिर, फिर स्टार्ट करना ਮੈਂ ਬਿੰਦੂ ਦੇ ਫਿਰ ਅਸੀਂ ਜਿੱਥੇ ਗਾ ਰਹੇ ਹਾਂ ਉੱਥੇ ਹੀ ਸੁਣਾਵਾਂਗੇ ਮੈਂ ਨਹੀਂ ਨੂੜ ਦੇ ਕੇ ਨਹੀਂ ਇਹ ਨਾ ਆਣ ਠੀਕ ਹੈ ਬੋਲਣੇ ਤੱਕ ਮੈਂ ਬਿੰਦੂ ਮੈਂ ਬਿੰਦੂ ਠੀਕ ਹੈ ਮੈਂ ਨਹੀਂ ਨੂੜ ਉਹ ਗੱਲ ਰਹਦੀ ਸਹੀ ਮੈਂ ਪਰ ਸੁਣੋ ਹਰ ਨੋਟ ਸਲੋਪ ਚਾ ਲੋਤਗਾ ਤਾਂ ਅਸੀਂ ਲੋਤ ਕਰ ਰਹੇ ਹਾਂ ਸਹੀ ਜੋ ਆਲਰੇਡੀ ਸਟਾਰਟਿੰਗ ਦੋਇਸ ਨੂੰ ਸਾਰੀ ਸਾਰਾ ਦੱਸਤੀ ਹਾਂ ਮੈਂ ਬਿੰਗੁਰ ਦੇਖੇ ਸੋ ਇਸਦੀ ਅਗਲਾ ਪੰਗ ਹੈ ਮੇਰੇ ਮਨ ਤਨ ਦੇ ਦੁ ਮੇਰੇ ਮਨ ਤਨ ਠੀਕ ਹੈ ਜੀ ਮੇਰੇ ਮਨ ਤਨ ਵੇ ਦੁ ਮੇਰੇ ਮਨ ਤਨ ਫਿਰ ਦੁਬਾਰਾ ਇਸ ਨੂੰ ਬੋਲਾਂ ਮੇਰੇ ਮਨ ਤਨ ਹੈ ਦਨ ਠੀਕ ਹੈ ਜੀ ਇਸ ਨੂੰ ਮੇਰੇ ਮਨ ਤਨ ਮੇਰੇ ਮਨ ਤਨ ਠੀਕ ਹੈ ਜੀ ਮੇ ਮੇ ਸਤਿ ਸ਼੍ਰੀ ਅਕਾਲ ਵੇ ਦਨ ਦ ਗੁਰ ਦੇ ਰੋ ਲਗਾ ਗੁਰ ਦੇ ਰੋ ਗੁਰ ਦੇ ਰੋ ਲ ਲਗਾ ਲਗਾ ਆ

ਇਸ ਨੂੰ ਰਾਮਾ ਦੇਖੋ ਠੀਕ ਹੈ ਜੀ ਦੁਬਾਰਾ ਠੀਕ ਹੈ ਜੀ ਦੁਬਾਰਾ ਫਿਰ ਤੱਕ ਲਾ ਇਸ ਤੋਂ ਬਾਅਦ ਨਾਲੇ ਥੋੜਾ ਧਿਆਨ ਨਾਲ ਦੇਖਣਾ ਹੈ ਇਹਦਾ ਇਹਨ ਦੋ ਪਹਿਲੇ ਕੱਟੀਆਂ ਸਾਰੀ ਸੁਰਾਂ ਵਿੱਚ ਨਹੀਂ ਇਸ ਤਰ੍ਹਾਂ ਇਸ ਨੂੰ ਦੋ ਵਜਾਉਣਾ ਹੈ ਫਿਰ ਇਸ ਪੀਸ ਤੋਂ ਬਾਅਦ ਇਹਦਾ ਵਜਾਉਣਾ ਹੈ ਫਿਰ

ਇਨ ਨੂੰ ਜ਼ਿਆਦਾ ਰੱਖਣਾ ਹੈ ਇਹ ਸਿਰਫ ਟੱਚ ਹੋਏਗੀ ਠੀਕ ਹੈ ਹਾਂਜੀ ਅਗਲਾ ਵੀਸ ਲਾਸਟ ਹੈ ਸੋ ਇਸ ਨੂੰ ਫਾਸ ਹੋ ਜਾਣਾ ਹੈ ਮੈਂ ਇਦਾਂ ਫਿਰ ਸਿੰਬਲ ਕਰ ਸਕਦੇ ਹਾਂ ਦੁਬਾਰਾ ਠੀਕ ਹੈ ਜੀ ਫਿਰ ਉਸ ਤੋਂ ਬਾਅਦ ਅੰਤਰਾ ਸ਼ੁਰੂ ਹੋਏਗਾ ਹੁਣ ਅੰਗਦੀ ਸਾਡ ਨੂੰ ਦੇ ਦੇ ਹਮਤਰੇ ਦੀ ਮਧੁਸੂਦਨ ਮੇਰੇ ਮਨ ਤਨ ਪ੍ਰਾਨ ਬਸ ਨਾ ਰਾਮ ਨਾ ਦੇਖਦੇ ਮਦ ਮਦ ਸੂ ਸੂ ਦਾ ਸੂਦਨ ਮੇਰੇ ਮਨ ਤਨ ਪ੍ਰਾਪ yeah ਪਾ ਪਾ ਕੀ ਮੈਂ ਹਰ ਪ੍ਰਭ ਧਿਆਰਾ ਦਸਨ ਜੀ ਮੈਂ ਹਰ ਪ੍ਰਭ ਮੈਂ ਹਰ ਪ੍ਰਭ ਧਿਆਰਾ ਦੇਖੇ ਨੀਂਦ ਆ। ਸွေਤੇ ਟਿਊਟੋਰੀਅਲ ਦੀ ਸਮਾਰਟਿੰਗ ਇਹ ਸਾਸਣ। ਹੰਦੇ ਉਹ ਸੱਜਣਾ ਸੀਸੜੀਆਂ ਜੋ ਹੈ ਸਭ ਤੋਂ ਉਮੇਰ। ਜੋ ਸ਼੍ਰੀ ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।